ਹਾਂਜੀ, ਅੱਜ ਤੁਹਾਨੂੰ ਇੱਕ ਐਸੇ ਬੰਦੇ ਨਾਲ ਮਿਲਾਉਂਦੇ ਆ ਜਿਹਨੇ ਕਦੇ ਨਹੀਂ ਚਾਹਿਆ ਕਿ ਉਹਦਾ ਦੁਨੀਆ ਨੂੰ ਪਤਾ ਲੱਗੇ। ਜਿਹੜੇ ਬੰਦੇ ਨੇ ਇਹਦੀ video ਬਣਾਈ ਆ, ਉਹਨੇ ਇਹਦਾ ਨਾਮ ਡੀਜੇ ਰੱਖਿਆ ਸੀਗਾ। ਇਹ ਬੰਦਾ ਕੀ ਕਰਦਾ ਸੀ? ਲੋਕਾਂ ਦਾ ਇਲਾਜ ਕਰਦਾ ਸੀ, ਪਰ ਇਹ ਲੋਕਾਂ ਦਾ ਇਲਾਜ ਆਪਣੇ ਹੱਥ ਦੇ ਨਾਲ ਹੀ ਕਰ ਦਿੰਦਾ ਸੀ। ਕੋਈ ਦਵਾਈ ਨਹੀਂ ਦਿੰਦਾ ਸੀ, ਕੋਈ ਕੁਛ ਨਹੀਂ ਦਿੰਦਾ ਸੀਗਾ। ਇਹਦੇ ਅੰਦਰ ਐਦਾਂ ਦੀ ਪਾਵਰ ਸੀਗੀ ਕਿ ਇਹ ਲੋਕਾਂ ਨੂੰ ਹੱਥ ਲਾ ਕੇ ਉਹਨਾਂ ਦਾ ਇਲਾਜ ਕਰ ਦਿੰਦਾ ਸੀ। ਆ ਦੇਖੋ, ਬੁੜੀ ਨੇ ਉਹਦੇ ਢਿੱਡ ਤੇ ਹੱਥ ਰੱਖਿਆ, ਉਹਦੇ ਹੱਥ ਤੇ ਕਰੰਟ ਵੱਜਿਆ, ਕਿਉਂਕਿ ਇਹਦੇ ਅੰਦਰ ਪਾਵਰ ਸੀ। ਆ ਦੇਖੋ, ਇਹਨੇ ਅਖਬਾਰ ਆ ਜਿਹੜਾ ਇਹਨੇ ਨਾ ਆ ਸ਼ਾਟ ਬਣਿਆ ਵਾ ਜਿਹੜਾ, ਜਿਹਦੇ ਵਿੱਚ ਇਹਨੇ ਅਖਬਾਰ ਨੂੰ ਹੱਥ ਨਾਲ ਅੱਗ ਲਾਤੀ, ਬਸ ਇਸ ਕਰਕੇ ਇਹ ਬੰਦਾ ਮੁੜ ਕੇ ਕਦੇ ਵੀ ਵਾਪਸ ਕਿਸੇ ਨੂੰ ਦਿਖਾਈ ਨਹੀਂ ਦਿੱਤਾ। ਇਹ ਬੰਦੇ ਨੇ ਕਦੇ ਨਹੀਂ ਚਾਹਿਆ ਵੀ ਮੇਰਾ ਨਾਮ ਦੁਨੀਆ ਨੂੰ ਪਤਾ ਲੱਗੇ। ਇਹਨੇ ਇਹਨਾਂ ਨੂੰ ਕਿਹਾ ਸੀਗਾ ਵੀ ਮੇਰੀ video ਨਾ ਬਣਾਓ, ਪਰ ਉਹਨਾਂ ਨੇ ਕਿਸੇ ਤਰੀਕੇ ਦੇ ਨਾਲ, ਉਹ ਗੋਰੇ ਨੇ ਇਹਨੂੰ ਕਨਵਿੰਸ ਕਰ ਲਿਆ ਵੀ ਮੈਂ video ਬਣਾਉਣਾ, ਪਰ ਆਪਾਂ ਕਿਸੇ ਨੂੰ ਦੱਸਦੇ ਨਹੀਂ। ਉਹ ਗੋਰਾ ਕਹਿੰਦਾ ਵੀ ਮੇਰੇ ਭਰਾ ਨੂੰ ਕੋਈ ਬਿਮਾਰੀ ਹੋ ਗਈ ਸੀ, ਜਿਹਦੇ ਚੱਕਰ ਦੇ ਵਿੱਚ ਉਹ ਇਹਨੂੰ ਮਿਲਿਆ ਸੀਗਾ। ਉਹ ਤੋਂ ਬਾਅਦ ਲੋਕਾਂ ਨੇ ਦੱਸਿਆ ਵੀ ਇਹਦੇ ਕੋਲੇ ਬਹੁਤ ਸਾਰੀਆਂ ਸ਼ਕਤੀਆਂ ਨੇ ਇਹਦੇ ਕੋਲੇ, ਹਨਾ, ਕਿਉਂਕਿ ਹੱਥ ਦੇ ਵਿੱਚ ਗੋਲੀ ਫੜ ਲੈਂਦਾ, ਹਨਾ, ਤੇ ਬੈਠ ਕੇ ਅੱਖਾਂ ਦੇ ਨਾਲ ਵੱਡੀਆਂ ਵੱਡੀਆਂ ਚੀਜ਼ਾਂ ਹਿਲਾ ਦਿੰਦਾ ਸੀਗਾ, ਰਾਈਟ। ਇਸ ਬੰਦੇ ਦੇ ਉੱਤੇ ਉਹ ਕਹਿੰਦੇ ਵੀ ਕਹਿ ਲਓ ਵੀ ਰੱਬ ਪੂਰਾ ਮਿਹਰਬਾਨ ਸੀ, ਇਹਦੇ ਅੰਦਰ ਇੰਨੀਆਂ ਸ਼ਕਤੀਆਂ ਸੀਗੀਆਂ। ਤੇ ਇਹ ਕਹਿੰਦਾ ਸੀ ਵੀ ਮੇਰੇ ਗੁਰੂ ਨੇ ਕਿਹਾ ਵੀ ਤੈਂ ਕਦੇ ਵੀ ਲੋਕਾਂ ਨੂੰ ਆਪਦਾ ਅਸਲੀ ਨਾਮ ਨਹੀਂ ਦੱਸਣਾ, ਤੇਰੀ ਪਹਿਚਾਣ ਲੋਕਾਂ ਨੂੰ ਪਤਾ ਨਹੀਂ ਲੱਗਣੀ ਚਾਹੀਦੀ, ਬਸ ਤੈਂ ਸਿਰਫ ਸੇਵਾ ਕਰਨੀ ਆ। ਪਰ ਜਦੋਂ ਇਹਨਾਂ ਨੇ ਇਹਦੇ ਅੰਦਰ ਇੰਨੇ ਗੁਣ ਦੇਖੇ, ਇਹਦੀਆਂ ਕਰਾਮਾਤਾਂ ਦੇਖੀਆਂ ਕੀਤੀਆਂ ਹੋਈਆਂ, ਆ ਜਿਵੇਂ ਆ ਮੀਟਰ ਜਿਹੜਾ ਆਪਾਂ ਚੈੱਕ ਕਰਦੇ ਨੇ ਆ ਵੋਲਟ ਕਿੰਨੇ ਹੁੰਦੇ ਆ ਵੀ ਆਪਣੇ ਸਰੀਰ ਦੇ ਵਿੱਚ, ਆਮ ਕਹਿੰਦੇ ਜਿੰਨੀ ਬਿਜਲੀ ਹੁੰਦੀ ਆ ਬਲਬ ਜਲਾਉਣ ਵਾਲੀ, ਓਨੀ ਬਿਜਲੀ ਅੰਦਰ ਆਪਣੇ ਪੈਦਾ ਕਰ ਦਿੰਦਾ, ਇੰਨੀ ਇਹਦੇ ਅੰਦਰ ਪਾਵਰ ਸੀ। ਤੇ ਉਹ ਨਾ ਇਹ ਚੀਜ਼ਾਂ ਦੇਖ ਕੇ ਥੋੜ੍ਹਾ ਜਿਹਾ ਪ੍ਰਭਾਵਿਤ ਹੋ ਗਏ ਤੇ ਉਹਨਾਂ ਨੇ ਇਹਦੀ ਜਿਹੜੀ video ਆ ਉਹ ਮੀਡੀਆ ਨੂੰ ਦੇ ਦਿੱਤੀ। ਮੀਡੀਆ ਨੇ ਉਹ ਚਲਾਤੀ, ਕਿਉਂਕਿ ਉਹ ਤਾਂ ਆਪਣੇ ਵੱਲੋਂ ਚਾਹੁੰਦੇ ਸੀ ਵੀ ਇਹਨੂੰ ਮਸ਼ਹੂਰ ਕਰਦੇ ਆ। ਪਰ ਉਹ ਤੋਂ ਬਾਅਦ ਜਦੋਂ ਇਹਨੂੰ ਪਤਾ ਲੱਗਿਆ ਤਾਂ ਉਹ ਗੋਰਾ ਦੱਸਦਾ, ਕਹਿੰਦਾ ਉਹ ਮੈਨੂੰ ਆਖਰੀ ਟਾਈਮ ਉਦੋਂ ਮਿਲਿਆ ਸੀ ਤੇ ਉਹਨੇ ਮੈਨੂੰ ਬਹੁਤ ਜ਼ਿਆਦਾ ਗੁੱਸੇ ਹੋਇਆ ਵੀ ਤੂੰ ਇਹ ਚੀਜ਼ ਕਿਉਂ ਕੀਤੀ, ਤੇਰੀ ਇਹ ਚੀਜ਼ ਕਰਨ ਕਰਕੇ ਮੈਂ ਮੇਰੀ ਸਾਰੀ ਪਾਵਰ ਲੂਜ਼ ਕਰਤੀ, ਮੇਰਾ ਪ੍ਰੋਮਿਸ ਮੇਰੇ ਗੁਰੂ ਨਾਲ ਕੀਤਾ ਹੋਇਆ ਟੁੱਟ ਗਿਆ। ਉਹ ਕਹਿੰਦਾ ਵੀ ਹੁਣ ਮੈਂ ਚੱਲਿਆ, ਮੈਨੂੰ ਦੁਬਾਰਾ ਮੇਰੇ ਗੁਰੂ ਕੋਲੇ ਜਾਣਾ ਪੈਣਾ। ਉਹ ਕਹਿੰਦੇ ਉਹ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਇਹਨੂੰ ਟਰਾਈ ਕੀਤੀ ਲੱਭਣ ਦੀ, ਪਰ ਇਹ ਬੰਦਾ ਵਾਪਸ ਕਦੇ ਵੀ ਲੱਭਿਆ ਨਹੀਂ। ਸਿਰਫ ਇਹ ਤੋਂ ਵਿਚਾਰੇ ਤੋਂ ਆਹ ਗਲਤੀ ਹੋ ਗਈ ਜਿਹੜੀ ਇਹਨੇ ਉਹਨਾਂ ਦੇ ਸਾਹਮਣੇ ਇੱਕ ਅਖਬਾਰ ਨੂੰ ਅੱਗ ਲਾਤੀ। ਇਸੇ ਚੀਜ਼ ਤੋਂ ਪ੍ਰਭਾਵਿਤ ਹੋ ਕੇ ਉਹ ਬੰਦਿਆਂ ਨੇ ਇਹਦੀ video ਅੱਗੇ ਚਲਾਤੀ, ਸ਼ੇਅਰ ਕਰਤੀ।